ਪਿੰਡ ਪੱਖੋ ਕਲਾਂ ਦੇ ਵਿੱਚ ਬੈਠੇ ਹਾਂ, ਜਿੱਥੇ ਮਾਤਾ ਜਸਵਿੰਦਰ ਕੌਰ ਦੀ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਉਹਨਾਂ ਨੂੰ ਕੈਂਸਰ ਹੈ। ਉਹਨਾਂ ਦੇ ਪਤੀ ਪਹਿਲਾਂ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹੈ। ਉਹਨਾਂ ਨੂੰ ਵੀ ਕੈਂਸਰ ਦੀ ਬਿਮਾਰੀ ਸੀ ਤੇ ਉਹਨਾਂ ਦੇ ਜੋ ਬੱਚੇ ਨੇ ਦੋ, ਉਹਨਾਂ ਦੇ ਵਿੱਚੋਂ ਇੱਕ ਉਹਨਾਂ ਦਾ ਬੱਚਾ ਸਾਡੇ ਨਾਲ ਬੈਠਾ ਹੈ। ਉਹਨਾਂ ਜਿਹੜੇ ਉਹ ਵੀ ਅੰਗਹੀਣ ਨੇ ਤੇ ਪਰਿਵਾਰ ਦਾ ਜੋ ਮਾਲੀ ਹਾਲਾਤ ਨੇ ਬਹੁਤ ਡਾਵਾਂਡੋਲ ਨੇ, ਕਿਉਂਕਿ ਕੋਈ ਜ਼ਮੀਨ ਵਗੈਰਾ ਨਹੀਂ ਹੈ, ਘਰ ਵੀ ਨਹੀਂ ਹੈ, ਕਿਰਾਏ ਦੇ ਘਰ ਦੇ ਉੱਪਰ ਬੈਠੇ ਹੈ। ਉਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਹੈ, ਮਦਦ ਦੀ ਲੋੜ ਹੈ। ਇਸ ਕਰਕੇ ਅਪੀਲ ਹੈ ਲੋਕਾਂ ਨੂੰ ਕਿ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ। ਤਾਂ ਉਹਨਾਂ ਦੇ ਪੁੱਤਰ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ?
ਨਗਿੰਦਰ ਸਿੰਘ।
ਕਦੋਂ ਤੋਂ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ? ਬਿਮਾਰੀ ਕਦੋਂ ਆਈ ਤੇ ਪਹਿਲਾਂ ਕੀ ਕੀ ਹੋਇਆ?
ਬਿਮਾਰੀ ਵੀ ਅਠਾਰਾਂ ਚ ਆਈ ਸੀ।
ਅੱਛਾ।
ਹਾਂ ਬਸ।
ਤੁਹਾਡੇ ਪਿਤਾ ਜੀ ਨੂੰ?
ਹਾਂ, ਕੈਂਸਰ ਸੀਗਾ, ਬੱਤੀ ਤੇਤੀ ਲੱਖ ਉੱਤੇ ਲੱਗ ਗਿਆ ਸੀਗਾ।
ਅੱਛਾ।
ਹਾਂ, ਸਾਰਾ ਜ਼ਮੀਨ ਜੱਪਾ ਉੱਤੇ ਹੀ ਲੱਗ ਗਿਆ।
ਬੱਤੀ ਤੇਤੀ ਲੱਖ ਪਿਤਾ ਜੀ ਤੇ ਲੱਗ ਤੇ ਉਸ ਤੋਂ ਬਾਅਦ ਫਿਰ ਹੁਣ ਮਾਤਾ ਜੀ ਕਦੋਂ ਬਿਮਾਰ ਹੋਏ?
ਲੱਗ ਗਿਆ। ਮਾਤਾ ਜੀ ਨੂੰ ਵੀ ਹੋ ਗਏ ਅੱਠ ਦੋ ਸਾਲ ਨੂੰ ਸਾਲ ਨੂੰ।
ਅੱਛਾ, ਇਹਨਾਂ ਦਾ ਇਲਾਜ ਵੀ ਚੱਲ ਰਿਹਾ ਫਿਰ?
ਹਾਂ, ਚੱਲ ਰਿਹਾ ਵੀਰੇ, ਜਿੰਨਾ ਕੁ ਸੀਗਾ ਕੋਲੇ ਲਾਤਾ, ਹੁਣ ਲਾਉਣ ਦੀ ਪਹੁੰਚ ਨਹੀਂ ਹੈਗੀ।
ਹੂੰ। ਹੁਣ ਕਿਵੇਂ ਪੈਸੇ ਟੁਕਰ ਦਾ ਕਿਵੇਂ ਕਰ ਰਹੇ ਹੋ, ਕਿੱਥੋਂ ਮਿਲ ਰਹੇ ਤੁਹਾਨੂੰ ਫਿਰ?
ਬਸ ਮਾੜਾ ਮੋਟਾ ਉਹ ਕਰਾ ਦਈਦਾ, ਹੁਣ ਪੈਸੇ ਹੈ ਨਹੀਂ, ਜਿਹੜਾ ਸੀਗੇ ਲਾਤੇ ਕੋਲੇ।
ਹੂੰ।
ਹਾਂ।
ਤੁਸੀਂ ਆਪ ਵੀ ਨਹੀਂ ਕਮਾ ਸਕਦੇ ਜਾਂ ਤੁਹਾਡੇ ਭਰਾ?
ਨਾ। ਨਾ, ਮਾੜਾ ਮੋਟਾ ਕਮਾਉਂਦਾ ਵਿਚਾਰਾ, ਫਿਰ ਉਹਨਾਂ ਕੁ ਹੋ ਜਾਂਦਾ।
ਤੁਸੀਂ ਵੀ ਡਿਸੇਬਲ ਹੋ?
ਹਾਂ।
ਹੂੰ। ਕਿਵੇਂ ਚੱਲਦਾ ਗੁਜ਼ਾਰਾ ਘਰ ਦਾ? ਕਿਉਂਕਿ ਜਿਵੇਂ ਇੰਨੀ ਤਰੁੱਟੀ ਹੈ, ਤੰਗੀ ਹੈ, ਤੁਸੀਂ ਦੱਸਿਆ ਕਿ ਕੋਈ ਜ਼ਮੀਨ ਵੀ ਨਹੀਂ ਰਹੀ ਹੁਣ ਤੁਹਾਡੇ ਕੋਲੇ ਤੇ ਬਿਮਾਰੀ ਵੀ, ਪਹਿਲਾਂ ਤੁਹਾਡੇ ਪਿਤਾ ਜੀ ਬਿਮਾਰ ਹੋ ਰਹੇ ਤੇ ਉਹਨਾਂ ਦੀ ਮੌਤ ਹੋਈ, ਮਾਤਾ ਜੀ ਵੀ ਤੁਹਾਡੇ ਬਿਮਾਰ ਹੈ, ਕਿਵੇਂ ਚੱਲਦਾ ਘਰ-ਬਾਰ ਹੁਣ?
ਬਸ ਮਸੀਂ ਚੱਲਦਾ ਵੀਰੇ, ਔਖੇ ਹੀ ਚੱਲਦਾ।
ਹੂੰ। ਕੀ ਅਪੀਲ ਆ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ?
ਬਸ ਮਦਦ ਕਰੋ ਜੀ ਜਿੰਨੀ ਹੁੰਦੀ ਹੈ ਸਾਡੀ।
ਹੂੰ। ਤਾਂ ਇੱਥੇ ਪੰਚਾਇਤ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਗਿਆਨ ਸਿੰਘ ਜੀ।
ਅੱਛਾ, ਤੁਸੀਂ ਮੌਜੂਦਾ ਨਵੇਂ ਮੈਂਬਰ ਚੁਣੇ ਗਏ ਹੋ।
ਹਾਂਜੀ ਹਾਂ, ਨਵੇਂ ਮੈਂਬਰ ਚੁਣੇ।
ਪਰਿਵਾਰ ਨੂੰ ਤੁਸੀਂ ਜਾਣਦੇ ਹੋ ਪਰਸਨਲੀ?
ਹਾਂਜੀ ਹਾਂਜੀ, ਬਰਸਰਾਮ ਸਾਡੇ ਗੁਆਂਢ ਦੇ ਨੇ ਜੀ, ਸਮਰਾ ਪੱਤੀ ਦੇ ਨੇ।
ਅੱਛਾ।
ਹੁਣ ਮੰਨ ਇੱਥੇ ਕਿਰਾਏ 'ਤੇ ਬੈਠੇ ਆ।
ਅੱਛਾ।
ਹਾਂ, ਉਹ ਸਾਡੀ ਸਮਰਾ ਪੱਤੀ ਦੇ ਨੇ, ਉੱਥੇ ਵੀ ਹੋ ਗਿਆ ਸਾਰਾ ਕੁਛ ਇਹਨਾਂ ਦਾ।
ਹੂੰ।
ਅਤੇ ਹੁਣ ਤਾਂ ਮੰਨ ਲਾ ਲਓ ਵੀ ਇੱਥੇ ਕਿਰਾਏ 'ਤੇ ਨੇ, ਆਹ ਜਗ੍ਹਾ ਕਿਰਾਏ 'ਤੇ ਲਿੱਤੀ ਹੋਈ ਆ।
ਅੱਛਾ।
ਹਾਂ, ਹੋਰ ਪੱਤੀ ਦੀ ਹੈ।
ਕਿੰਨਾ ਚਿਰ ਹੋ ਗਿਆ ਇਸ ਹਾਲਾਤ ਦੇ ਵਿੱਚ ਪਰਿਵਾਰ ਨੂੰ? ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋ।
ਹਾਂ, ਇਹਨਾਂ ਦਾ ਜੀ ਹੁਣ ਹੋ ਗਏ ਹੋਣਗੇ ਪੰਦਰਾਂ ਸਾਲਾਂ ਹੁਣ ਤਾਂ ਬਹੁਤ ਬੁਰਾ ਹਾਲ ਹੀ ਹੈ।
ਅੱਛਾ।
ਹਾਂ, ਪਹਿਲਾਂ ਡੈਡੀ ਸੀ ਇਹਨਾਂ ਦਾ, ਉਹ ਵੀ ਕੈਂਸਰ ਸੀ, ਉਹਦੇ ਨਾਲ ਹੀ ਉਹ ਹੋ ਗਏ।
ਹੂੰ।
ਅਤੇ ਪਹਿਲਾਂ ਮਨ ਦਾਦਾ ਸੀ, ਉਹ ਅਟੈਕ ਹੋ ਗਿਆ। ਅਤੇ ਉਦੋਂ ਬਾਅਦ ਤਾਂ ਬਿਮਾਰੀ ਨੂੰ ਦੱਬ ਲਿਆ ਆਟੋਮੈਟਿਕ ਹੀ ਬਹੁਤ ਜ਼ਿਆਦਾ।
ਹੂੰ। ਪਹਿਲਾਂ ਚੰਗਾ ਸਰਦਾ ਵਰਦਾ ਪਰਿਵਾਰ ਸੀ?
ਕੋਈ ਹਾਂ, ਪਹਿਲਾਂ ਪੂਰਾ ਵਧੀਆ ਸੀ ਜੀ, ਸਾਰਾ ਕੁਝ ਵਧੀਆ ਸੀ।
ਹੂੰ।
ਬਸ ਬਿਮਾਰੀ ਵੀ ਇਹੀ ਡਿੱਗੀ ਆ ਕੇ, ਬਸ ਸਾਰਾ ਕੁਝ ਲੈ ਕੇ ਬਹਿ ਗਈ।
ਹੂੰ। ਹੁਣ ਮਤਲਬ ਆਰਥਿਕ ਹਾਲਾਤ ਮਾੜੇ ਆ ਇਹਨਾਂ ਦੇ?
ਹਾਂ ਹਾਂ, ਬਹੁਤ ਜ਼ਿਆਦਾ ਮਾੜੇ, ਜਿੰਨੇ ਕਹਿ ਦੋ ਉਨੇ ਮਾੜੇ ਆ ਜੀ।
ਹੂੰ।
ਕੋਈ ਵੀ ਹੀਲਾ ਨਹੀਂ ਇਸ ਟਾਈਮ ਇਹਨਾਂ ਬੰਦਿਆਂ ਕੋਲੇ।
ਜੇ ਆਪਾਂ ਉਹ ਕਰੀਏ।
ਤੇ ਪਰਿਵਾਰ ਦੀ ਮਦਦ ਪਿੰਡ ਚੋਂ ਹੋ ਰਹੀ ਆ?
ਹਾਂ, ਪਿੰਡ ਚੋਂ ਜੀ ਜਿੰਨਾ ਕੁ ਬਸ ਹੁੰਦਾ ਲੋਕ ਉਹਨਾਂ ਕੁ ਕਰਦੇ ਆ, ਜਿੰਨਾ ਕੁ ਉਹ ਆ ਵੀ ਮਨ ਖਰਚੇ ਹੀ ਬਾਹਲੇ ਹੋਏ ਪਏ ਜੀ, ਢਿੱਲ ਮੱਠੀ ਬਾਹਲੀ ਵੱਡੀ ਹੋ ਗਈ ਨਾ ਜੀ, ਰੋਗ ਹੀ ਬਾਹਲੇ ਵੱਡੇ ਵੱਡੇ ਚੰਬੜ ਆ ਗਏ।
ਹੂੰ। ਜਿਵੇਂ ਦੱਸਦੇ ਕਿ ਬੱਤੀ ਤੇਤੀ ਲੱਖ ਤਾਂ ਇਹਨਾਂ ਦੇ ਪਿਤਾ ਤੇ ਹੀ ਲੱਗ ਗਿਆ ਇਹਨਾਂ ਦਾ।
ਲੱਗ ਮੌਜ ਨਾਲ ਲੱਗ ਗਿਆ ਆਰਾਮ ਨਾਲ ਜੀ, ਬਹੁਤ ਜ਼ਿਆਦਾ। ਫਿਰ ਢਿੱਲ ਮੱਠ ਪਹਿਲਾਂ ਦੀ ਰਹੀ ਨਾ ਜੀ, ਬਿਮਾਰੀ ਤੁਹਾਨੂੰ ਪਤਾ ਹੀ ਆ ਹੁਣ ਅੱਜ ਕੱਲ੍ਹ ਮਹਿੰਗਾਈ ਬਾਹਲੀ ਹੋ ਗਈ, ਹੈ ਹੀ ਨਹੀਂ ਕੋਈ ਹੱਲ ਹੀ ਨਹੀਂ ਹੈਗਾ।
ਹੂੰ। ਤੁਸੀਂ ਪੰਚਾਇਤ ਮੈਂਬਰ ਹੋਣ ਦੇ ਨਾਤੇ ਪੰਚਾਇਤ ਵੱਲੋਂ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹਨਾਂ ਦੀ ਮਦਦ ਕਰੋ ਜੀ ਜਿੰਨੀ ਕੁ ਹੁੰਦੀ ਆ, ਜਿੰਨੀ ਕੁ ਅਸੀਂ ਕਿਹਾ ਵੀ ਪੰਚਾਇਤ ਦੇ ਯੋਗ ਅਸੀਂ ਕਿੰਨੇ ਯੋਗ ਆ, ਤੁਹਾਡਾ ਕੋਈ ਘਰ ਬਾਰ ਦਾ ਵੀ ਅਸੀਂ ਜਿੰਨਾ ਸਾਤੋਂ ਪੰਚਾਇਤ ਦਾ ਅਸੀਂ ਤੁਹਾਡੇ ਮਦਦ ਕਰਾਂਗੇ।
ਹੂੰ।
ਜਾਂਚ ਕਰਨਾ ਨਾ ਜ- ਹਜੇ ਕੋਈ ਘਰ ਬਾਰ ਨਹੀਂ ਹੈਗਾ ਜੀ, ਹਜੇ ਤਾਂ ਮੰਨਣ ਨੇ ਉੱਥੇ ਪਲਾਟ ਲਿਆ ਸੀ, ਉਹ ਵੀ ਲੋਨ ਕਰਾ ਕੇ ਲਿਆ ਹੋਇਆ।
ਘਰ ਬਾਰ ਹੈ ਇਹਨਾਂ ਦਾ ਕੋਈ? ਹੂੰ। ਅੱਛਾ, ਉੱਥੇ ਘਰ ਪਿਆ ਨਹੀਂ ਹੈ।
ਹਾਂ, ਉਹਦੇ ਘਰ ਕੋਈ ਨਹੀਂ ਪਿਆ ਹਜੇ, ਉਹ ਸ ਮਨੋਂ ਇੱਕ ਹੀ ਪਿਆ ਬਸ, ਨਿਵਾਂ ਨਿਵਾਂ ਹੀ ਕਲੀਆਂ ਖੜੀਆਂ ਹੋਈਆਂ ਨੇ।
ਹੂੰ।
ਜਿੰਨੇ ਕੁ ਪੈਸੇ ਪਹਿਲਾਂ ਦੇ ਤੇ ਕੁਛ ਲੈ ਲੈ ਲਾਉਣ ਤੇ ਉਨੇ ਕੀ ਬਸ ਇਹਨਾਂ ਦਾ ਕੰਮ ਹੋਇਆ, ਉਦੋਂ ਬਾਅਦ ਉੱਥੇ ਹੀ ਠੱਪ ਪਿਆ।
ਅੱਛਾ, ਲੋਨ ਦੀਆਂ ਕਿਸ਼ਤਾਂ ਵੀ ਫਿਰ ਭਰਨੀਆਂ ਔਖੀਆਂ ਤਾਂ।
ਫਿਰ ਉਹ ਭਰਨੀ ਜੀ, ਉਹ ਤਾਂ ਫਿਰ ਹੁਣ ਕ- ਕਰਨਾ ਪਊ, ਕੁਛ ਤਾਂ ਕਰਨਗੇ ਫਿਰ, ਜਾਂ ਫਿਰ ਅਗਲਾ ਜ਼ਬਤ ਕਰੂਗਾ, ਕੁਛ ਕਰੇ ਉਹ ਤਾਂ ਫਿਰ ਕੋਈ ਹੀਲਾ ਕਰੂਗੀ ਫਿਰ ਜਦੋਂ ਕਰ ਲਿਆ।
ਹੂੰ।
ਹੁਣ ਕਿਹੜਾ ਨੇ ਫਿਰ ਅੱਕ ਜਾਵੇ ਵੀ ਜੇ ਚੱਲ ਆਪਣਾ ਹੱਲ ਹੋ ਜੇ, ਹਾਂ ਵੀ ਘਰ ਘੁਰ ਬਣ ਜੇ, ਕੋਈ ਮਾੜੀ ਮੋਟੀ ਮਦਦ ਹੋ ਜੂ ਆਪਣੀ।
ਬਣ ਜੇ ਘਰ ਬਾਰ। ਹੂੰ।
ਅਤੇ ਹੁਣ ਉਹ ਉੱਥੇ ਨਿਉਆਂ 'ਤੇ ਹੀ ਖੜ੍ਹਾ, ਕੁਛ ਨਹੀਂ ਹੋਇਆ।
ਹੂੰ।
ਅਸੀਂ ਹੁਣ ਕਿਹਾ ਵੀ ਸਾਡੇ ਕੋਲ ਆ ਨਵੇਂ ਘਰ ਆਏ, ਹੁਣ ਦੋ ਸੌ ਘਰ ਆਉਣ ਦੀ ਉਮੀਦ ਆ ਵੀ ਜੇ ਉਹਨਾਂ 'ਚੋਂ ਭਾਈ ਤੁਹਾਡਾ ਅਸੀਂ ਪਵਾਵਾਂਗੇ ਜਿਵੇਂ ਮਰਜ਼ੀ ਪਈ, ਜਿੰਨੀ ਸਾਡੀ ਮਦਦ।
ਜਿਹੜੀ ਸਰਕਾਰੀ ਸਕੀਮ ਚੱਲਦੀ।
ਹਾਂ ਹਾਂ ਵੀ ਪੰਚਾਇਤ ਜਿੰਨੀ ਮਦਦ ਕਰ- ਕਰਾਵਾਂਗੇ ਅਸੀਂ ਜਿੰਨੀ ਹੋਈ, ਕੁਛ ਅਸੀਂ ਆਪ ਦਾ ਹੋਇਆ ਭਾਈ ਤੁਹਾਡਾ ਜਿੰਨੀ ਕੁ ਹੋਇਆ ਅਸੀਂ ਆਪ ਦਾ ਕਰਾਂਗੇ।
ਹੂੰ। ਆਰਥਿਕ ਤੌਰ 'ਤੇ।
ਹਾਂ, ਆਪ ਦਾ ਕਰਕੇ ਦੇਵਾਂਗੇ।
ਹੂੰ। ਤਾਂ ਤੁਸੀਂ ਪੰਚਾਇਤ ਵੱਲੋਂ ਨਾਲ ਖੜ੍ਹੇ ਹੋ ਇਹਨਾਂ ਦੇ?
ਹਾਂ, ਅਸੀਂ ਦਿਨ ਰਾਤ ਇਹਨਾਂ ਨਾਲ ਹਾਂ ਜੀ, ਅਸੀਂ ਨੂੰ ਪਹਿਲਾਂ ਵੀ ਕਿਹਾ ਹੋਇਆ, ਹੁਣ ਵੀ ਕਿਹਾ ਵੀ ਤੁਹਾਡੇ ਨਾਲ ਹਾਜ਼ਰ ਹਾਂ।
ਹੂੰ।
ਜਦੋਂ ਭਾਈ ਜਿਹੇ ਦੁੱਖ ਸੁੱਖ ਸਾਡੇ ਜਿਹੀ ਸਾਡੇ ਅਸੀਂ ਜੋ ਯੋਗ ਹਾਂ, ਅਸੀਂ ਤੁਹਾਡੀ ਮਦਦ ਕਰਾਂਗੇ ਦਿਨ ਰਾਤ।
ਠੀਕ ਹੈ।
ਹਾਂ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਬਲਬੀਰ ਸਿੰਘ ਹੈ ਜੀ।
ਤੁਸੀਂ ਇਹਨਾਂ ਦੇ ਕੋਈ ਜਾਣਕਾਰ ਹੋ, ਗੁਆਂਢੀ ਹੋ?
ਜਾਣਕਾਰ ਜੀ, ਇਹ ਯਾਰ ਦੋਸਤ ਨੇ ਸਾਡੇ, ਇਹਦਾ ਪਾਪਾ ਯਾਰ ਦੋਸਤ ਸੀ ਸਾਡਾ, ਉਹਦੇ ਪੈਸੇ ਬਹੁਤ ਜ਼ਿਆਦਾ ਲੱਗ ਗਏ ਤੇ ਹੁਣ ਇਹਨਾਂ ਦੀ ਮਾਤਾ ਢਿੱਲੀ ਵੀ ਹੈ, ਕੈਂਸਰ ਦੀ ਬਿਮਾਰੀ ਤੇ ਉਹਦੀ ਹੈ, ਉਹਦੇ ਤਲੇ ਇਹ ਵਿਚਾਰਾ ਅੰਗੋਂ ਹੀਣਾ ਹੈਗਾ ਤੇ ਜ਼ਮੀਨ ਸਾਰੀ ਖੁਸ਼ ਗਈ ਇਹਨਾਂ ਦੀ।
ਅੱਛਾ। ਅੱਛਾ। ਹੂੰ। ਹੂੰ। ਅੱਛਾ।
ਘਰ ਨਹੀਂ ਪਿਆ, ਘਰ ਸਾਡੇ ਗੁਆਂਢ ਦੇ ਕੋਲ ਹੀ ਲੈਤਾ ਇਹਨਾਂ ਦਾ, ਉਹ ਵੀ ਭਰਤ ਕੱਲਾ ਹੀ ਕਿਰਾਏ ਤੇ ਲੱਲਾ ਬੱਲਾ ਕਰਕੇ ਪਵਾ ਤੀ, ਨਿਉਆਂ ਖੜੀਆਂ ਨੇ।
ਹੂੰ।
ਹੁਣ ਇਹਨਾਂ ਦਾ ਕੋਈ ਇੰਤਜ਼ਾਮ ਨਹੀਂ ਜੀ, ਕਿਰਾਇਆ ਵੀ ਉਠਾਉਣ ਨੂੰ ਤਿਆਰ ਨੇ ਇਸ ਬਾਤ।
ਅੱਛਾ।
ਜੇ ਇਹਨਾਂ ਦੀ ਪੂਰੀ ਮਦਦ ਹੋਵੇ, ਲੋਕਾਂ ਕੰਨੀ ਹੋਵੇ, ਗਵਰਨਮੈਂਟ ਕੰਨੀ ਹੋਵੇ, ਤੇ ਫਿਰ ਇਹਨਾਂ ਗੁਜ਼ਾਰਾ ਵਿਚਾਰਾ ਉਹਨੇ ਗੁਜ਼ਾਰਾ ਹੋ ਸਕਦਾ ਜਵਾਕਾਂ ਦਾ।
ਹੂੰ। ਹੂੰ।
ਠੀਕ ਹੈ ਜੀ। ਉਹ ਵਿਚਾਰਾ ਕੀ ਕਰੂਗਾ ਇਕੱਲਾ ਇਕੱਲਾ ਦਿਹਾੜੀ ਦੀ ਆਪਾਂ ਕਿਹਾ ਵੀ ਸਾਰਾ ਦਿਨ ਕਮਾਈ ਦਿਹਾੜੀ ਵੀ ਨਹੀਂ ਆਪਾਂ ਆਪਾਂ ਰਜਾ ਸਕਦੇ ਬੰਦੇ ਨੂੰ, ਰਜਾ ਸਕਦਾ ਜੀ।
ਠੀਕ ਹੈ। ਠੀਕ।
ਇਹ ਵਿਚਾਰਾ ਲੱਤ ਊਂ ਨਹੀਂ ਹਿਲ ਸਕਦਾ, ਮਾਤਾ ਉਹ ਵੀ ਰੋਜ਼ ਮਾਤਾ ਕੋਲ ਜਾਂਦਾ, ਖਰਚੇ ਉਹਦੇ ਕਿੰਨੇ ਵਧੇ ਪਏ ਨੇਗੇ, ਜ਼ਿਆਦਾ ਖਰਚੇ ਵਧੇ ਪਏ ਨੇ। ਇਹ ਤਾਂ ਬੇਨਤੀ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ, ਇਹਨਾਂ ਦੀ ਮਦਦ ਹੋਵੇ, ਵੱਧ ਤੋਂ ਵੱਧ ਮਦਦ ਹੋਵੇ।
ਤੁਹਾਡੇ ਦੋਸਤ ਸੀ, ਤੁਸੀਂ ਦੱਸਿਆ ਇਹਨਾਂ ਦੇ ਪਿਤਾ, ਉਹਨਾਂ 'ਤੇ ਕਿੰਨਾ ਕੁ ਖਰਚਾ ਤੁਸੀਂ ਵੀ ਦੇਖਿਆ?
ਹਾਂ, ਪਿਤਾ ਦੋਸਤ ਆ। ਖਰਚਾ ਜੀ ਘੱਟੋ ਘੱਟ ਜੀ ਮੇਰੇ ਮੇਰੇ ਖਿਆਲ 'ਚ ਕਿਹੜਾ ਮੇਰੇ ਹੱਥੀ ਲੱਗਿਆ ਹੈਗਾ, ਦੋ ਢਾਈ ਕਿੱਲੇ ਵਾਹਣ ਦੇ ਉਹਦੇ ਉੱਤੇ ਲੱਗ ਗਏ ਜਮਾਂ।
ਅੱਛਾ।
ਹਾਂ, ਬੈ ਕਰਕੇ ਨਹੀਂ ਇਹਨਾਂ ਕਬੀਲੇ ਦੀ ਵੱਜਦੀ, ਸਾਡੇ ਹੱਥੀ ਸਭ ਕੁ ਹੋਇਆ ਸਾਰਾ ਕੁਛ, ਕਿ ਸਾਡੇ ਪਹਿਲਾਂ ਤਾਂ ਯਾਰੀ ਦੋਸਤੀ ਜਾਣੀ ਆਉਣੀ ਪੂਰੀ ਜ਼ਿਆਦਾ ਜ਼ਿਆਦਾ ਹੈ।
ਹੂੰ। ਹੂੰ।
ਹੁਣ ਵੀ ਆਹ ਬੱਚਿਆਂ ਨਾਲ ਪੂਰੀ ਆਉਣੀ ਜਾਣੀ ਹੈ, ਦਿਨ ਰਾਤ ਇਹਨਾਂ ਕੋਲੇ ਆਉਣਾ, ਕਦੋਂ ਕਹਿੰਦੇ ਨੇਗੇ ਉਹਦੀ ਆਉਣਾ ਜੀ।
ਹੂੰ।
ਤੇ ਹੁਣ ਖੇਤ ਦਾ ਕੰਮ ਛੱਡਿਆ ਹੈਗਾ, ਇਹ ਕਹਿੰਦਾ ਵੀ ਤਾਇਆ ਜੀ ਉੱਥੇ ਉੱਥੇ ਪੱਕਾ ਪਹੁੰਚਾਂਗਾ, ਪਹੁੰਚਾਂਗੇ, ਕੰਮ ਆਪਣਾ ਸਾਰਾ ਠੱਪ ਹੈ।
ਹੂੰ। ਹੂੰ।
ਇਹ ਤਾਂ ਇਹੀ ਬੇਨਤੀ ਕਰਦਾ ਇਹਨੇ ਮਤ ਗੌਰਮੈਂਟ ਕੰਨੀ ਕਰੀ ਜਾਵੇ, ਲੋਕਾਂ ਕੰਨੀ ਕਰੀ ਜਾਵੇ, ਮਦਦ ਹੋਵੇ ਜਵਾਕਾਂ ਦੀ, ਚੱਲ ਦੋ ਕਮਰੇ ਪੈ ਜਾਣ, ਕਮਰੇ ਵਿੱਚ ਬਹਿ ਜਾਣ।
ਹੂੰ।
ਅੰਨੀ ਧੰਨਵਾਦ ਹੈ।
ਠੀਕ ਹੈ, ਠੀਕ ਹੈ।
ਓਕੇ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਕੁਲਵੰਤ ਸਿੰਘ ਆ ਜੀ।
ਤੁਸੀਂ ਵੀ ਜਾਣਕਾਰ ਹੋ ਇਹਨਾਂ ਦੇ, ਗੁਆਂਢੀ ਹੋ?
ਹਾਂਜੀ ਹਾਂਜੀ, ਗੁਆਂਢੀ ਆ ਜੀ ਇਹਨਾਂ ਦੇ।
ਕੀ ਮਾਹੌਲ ਤੁਸੀਂ ਪਰਿਵਾਰ ਦਾ ਦੇਖਿਆ, ਕਿਉਂਕਿ ਤੁਸੀਂ ਪਿੰਡ ਦੇ ਵਿੱਚ ਰਹੇ ਹੋ, ਜਦੋਂ ਤੋਂ ਬਿਮਾਰੀ ਆਈ ਉਸ ਤੋਂ ਪਹਿਲਾਂ ਤੇ ਅੱਜ ਕੀ ਹਾਲਾਤ ਨੇ?
ਉਹ ਤਾਂ ਹਾਲਾਤਾਂ ਦਾ ਜੀ ਦਿਨ ਰਾਤ ਦਾ ਫਰਕ ਆ। ਹੁਣ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਕੰਮ ਚੱਲਦਾ ਸੀ ਵਧੀਆ, ਠੀਕ ਸੀ, ਜਦੋਂ ਇੱਕਦਮ ਜਾਮਤ ਘਰੇ ਡਿੱਗ ਪਈ ਅਤੇ ਘਰ ਦੇ ਹਾਲਾਤ ਖਰਾਬ ਹੋਣ ਲੱਗ ਗਏ ਅਤੇ ਅੱਜ ਤਾਂ ਤੁਹਾਨੂੰ ਦਿਸਦੇ ਹੀ ਨੇ ਹਾਲਾਤ ਕੀ ਨੇ ਜੀ।
ਹੂੰ ਹੂੰ ਹੂੰ
ਘਰ ਪਾਉਣ ਤੋਂ ਵੀ ਬੈਠੇ ਨੇਗੇ, ਛੱਤ ਨਹੀਂ ਪਈ ਉੱਪਰ, ਇਕੱਲਾ ਮਤਲਬ ਪਲਾਂਟ ਹੈਗਾ, ਉਹ ਵੀ ਉਵੇਂ ਹੀ ਪਿਆ ਗਾ।
ਹੂੰ ਬਾਕੀ ਬਿਮਾਰੀ ਮਾਤਾ ਨੂੰ ਇਹਨਾਂ ਦੀ ਨੂੰ।
ਹਾਂ, ਮਾਤਾ ਨੂੰ ਆ ਬਿਮਾਰੀ ਕੈਂਸਰ ਦੀ, ਦੋ ਢਾਈ ਸਾਲ ਇਹਨੂੰ ਹੋ ਗਏ। ਪਹਿਲਾਂ ਮਤਲਬ ਸਤਾ ਅਠਾਰਾਂ ਉੱਨੀ ਦੀ ਗੱਲ ਆ ਗਈ, ਉਦੋਂ ਉਹਨਾਂ ਦੀ ਡੈਥ ਹੋ ਗਈ।
ਹੂੰ
ਉਹ ਵੀ ਪਹਿਲਾਂ ਦੋ ਤਿੰਨ ਸਾਲ ਉਹਦੇ ਉੱਤੇ ਰੁਪਈਏ ਲੱਗੀ ਗਏ। ਤੁਹਾਨੂੰ ਪਤਾ ਹੀ ਆ ਕੈਂਸਰ ਦੀ ਬਿਮਾਰੀ ਦੇ ਉੱਤੇ ਕਿੰਨੇ ਪੈਸੇ ਲੱਗਦੇ ਨੇ।
ਹੂੰ
ਹਾਲਾਤਾਂ ਦਾ ਤਾਂ ਬੁਰਾ ਹਾਲ ਹੀ ਆ ਜੀ।
ਹੂੰ ਬਾਈ ਜੀ,
ਸਮਾਰ ਕੇ ਬੋਲ ਕੇ।
ਤੁਸੀਂ ਕਿੰਨੀ ਉਮਰ ਆ ਤੁਹਾਡੀ ਹੁਣ?
ਬੱਤੀ ਸਾਲ, ਤੇਤੀ ਸਾਲ ਦੀ ਉਮਰ ਆ ਜੀ।
ਅੱਛਾ, ਬੱਤੀ ਤੇਤੀ ਸਾਲਾਂ 'ਚ ਤੁਸੀਂ ਆਪਣੇ ਪਰਿਵਾਰ ਨੂੰ ਕਿੱਥੋਂ ਕਿੱਥੇ ਜਾਂਦਾ ਦੇਖਿਆ?
ਹੂੰ।
ਕੀ ਹਾਲਾਤ ਪਹਿਲਾਂ ਸੀ ਤੇ ਅੱਜ ਕੀ ਹੈ?
ਬੱਤੀ ਤੇਤੀ ਸਾਲਾਂ 'ਚ ਵੀਰੇ ਜਮਾਂ ਇਸ ਟਾਈਮ ਬਿਮਾਰੀ ਨੇ ਜਮਾਂ ਨਿਚੋੜ ਕੇ ਰੱਖ ਦਿੱਤਾ, ਸਭ ਕੁਛ ਲੈ ਗਈ।
ਹੂੰ ਪਹਿਲਾਂ ਵਧੀਆ ਸੀ, ਚੱਲਦਾ ਸੀ ਘਰ-ਬਾਰ?
ਹੂੰ। ਹਾਂ ਪਹਿਲਾਂ ਹਾਂ ਪਹਿਲਾਂ ਵਧੀਆ ਚੱਲਦਾ ਸੀ।
ਹੂੰ
ਹੁਣ ਪੰਦਰਾਂ ਸਾਲ ਹੋ ਗਏ ਇਹੀ ਜਿਹੀ ਬਸ ਹੋਇਆ।
ਤੁਹਾਡੀ ਮੈਰਿਜ ਹੋਈ?
ਨਾ।
ਅੱਛਾ, ਤੁਸੀਂ ਅੰਗਹੀਣ ਵੀ ਹੋ।
ਹਾਂ।
ਹੂੰ ਤੇ ਹੁਣ ਜਿਹੜੇ ਹਾਲਾਤ ਅੱਜ ਨੇ, ਤੁਹਾਨੂੰ ਪਹਿਲਾਂ ਕਦੇ ਲੱਗਿਆ ਸੀ ਵੀ ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਗੁਜ਼ਰਨਾ ਪਊਗਾ, ਜ਼ਿੰਦਗੀ ਇਸ ਮੋੜ 'ਤੇ ਲੈ ਜਾਊ?
ਹਾਂ। ਨਾ ਜੀ।
ਲੋਕ ਤੁਹਾਨੂੰ ਮਦਦ ਕਰ ਰਹੇ ਆ ਕੋਈ ਕਿ ਅਜੇ ਕਿਸੇ ਦੀ ਮਦਦ ਨਹੀਂ ਆਈ? ਨਹੀਂ।
ਕਿਸੇ ਨੇ ਨਾ ਜੀ।
ਆਖਰੀ ਇੱਕ ਵਾਰ ਅਪੀਲ ਤੁਸੀਂ ਲੋਕਾਂ ਨੂੰ ਕਰ ਦਿਓ, ਜਿਹੜੀ ਤੁਸੀਂ ਮੰਗ ਜਾਂ ਸਰਕਾਰ ਕੋਲੋਂ ਕਰਨੀ ਹੈ, ਪੰਚਾਇਤ ਕੋਲੋਂ ਕਰਨੀ ਹੈ ਜਾਂ ਆਮ ਲੋਕਾਂ ਤੋਂ ਕਰਨੀ ਹੈ।
ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪੰਚਾਇਤ ਨੂੰ ਵੀ ਅਤੇ ਗੌਰਮੈਂਟ ਨੂੰ ਵੀ ਅਤੇ ਆਮ ਲੋਕਾਂ ਨੂੰ ਵੀ ਵੱਧ ਤੋਂ ਵੱਧ ਮਦਦ ਕਰਨ।
ਹੂੰ ਤਾਂ ਇਹ ਹਾਲਾਤ ਨੇ ਪਰਿਵਾਰ ਦੇ, ਤੁਹਾਨੂੰ ਦਿਖਾਇਆ ਕਿ ਇਹਨਾਂ ਦੇ ਪਿਤਾ ਜੀ ਪਹਿਲਾਂ ਕੈਂਸਰ ਦੇ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਉਸ ਵੇਲੇ ਦਾ ਬੱਤੀ ਤੇਤੀ ਲੱਖ ਰੁਪਈਆ ਲੱਗਿਆ ਉਹਨਾਂ 'ਤੇ, ਦੋ ਢਾਈ ਕਿੱਲੇ ਜ਼ਮੀਨ ਸੀ ਜਿਹੜੀ ਉਹ ਵੀ ਵੇਚ ਕੇ ਉਹਨਾਂ ਨੇ ਉਸ 'ਤੇ ਲਾਤੀ। ਅਤੇ ਹੁਣ ਉਹਨਾਂ ਦੇ ਮਾਤਾ ਜੀ ਆ ਜਿਹੜੇ, ਉਹ ਵੀ ਕੈਂਸਰ ਦੇ ਨਾਲ ਪੀੜਤ ਨੇ, ਉਹ ਵੀ ਲਗਾਤਾਰ ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਅਤੇ ਇਹਨਾਂ ਦਾ ਇੱਕ ਬੇਟਾ ਜਿਹੜਾ ਵੱਡਾ, ਉਹਨਾਂ ਦੀ ਜਿਹੜੀਆਂ ਲੱਤਾਂ ਨੂੰ ਥੋੜ੍ਹੀ ਕਮਜ਼ੋਰੀ ਹੈ ਅਤੇ ਉਹ ਨਹੀਂ ਚੱਲ ਫਿਰ ਸਕਦੇ, ਉਹ ਵੀ ਅੰਗਹੀਣ ਨੇ। ਅਤੇ ਉਹਨਾਂ ਦਾ ਇੱਕ ਭਰਾ ਛੋਟਾ, ਉਹ ਮਾੜਾ ਮੋਟਾ ਸ਼ਾਇਦ ਕੰਮ ਕਰਦੇ ਹੋਣਗੇ। ਤਾਂ ਤੁਹਾਡੇ ਭਰਾ ਕੀ ਕੰਮ ਕਰਦੇ ਆ?
ਬਸ ਮਾੜਾ ਮੋਟਾ ਹੀ ਕਰਦੇ ਆ ਵੀਰੇ।
ਅੱਛਾ।
ਹੂੰ। ਠੇਕੇ ਠੁਕੇ 'ਤੇ ਵਾਹਣ ਲੈ ਕੇ ਬਸ ਮਾੜਾ ਮੋਟਾ ਗੁਜ਼ਾਰਾ ਮਾ ਚੱਲਦਾ।
ਹੂੰ ਅੱਛਾ, ਠੀਕ ਹੈ।
ਹੂੰ।
ਤਾਂ ਇਸ ਤਰ੍ਹਾਂ ਦੇ ਹਾਲਾਤ ਪਰਿਵਾਰ ਦੇ ਵੱਲੋਂ ਜੋ ਦੱਸੇ ਜਾ ਰਿਹਾ ਜਾਂ ਪੰਚਾਇਤ ਮੈਂਬਰ ਨੇ ਜਾਂ ਆਂਢੀ ਗੁਆਂਢੀ ਨੇ, ਉਹਨਾਂ ਦੇ ਯਾਰ ਦੋਸਤ ਨੇ ਇਹਨਾਂ ਦੇ ਫਾਦਰ ਸਾਹਿਬ ਦੇ, ਤਾਂ ਉਹਨਾਂ ਦੇ ਮੁਤਾਬਕ ਪਰਿਵਾਰ ਦੇ ਹਾਲਾਤ ਬਹੁਤ ਨਾਜ਼ੁਕ ਨੇ, ਉਹਨਾਂ ਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। ਅਸੀਂ ਉੱਪਰ ਇਹਨਾਂ ਦਾ ਸੰਪਰਕ ਨੰਬਰ ਵੀ ਤੁਹਾਨੂੰ ਦੇਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਜੋ ਵੀ ਸਹਾਇਤਾ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।